ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਨੂੰ ਪਹਿਲ ਕਿਹਨੂੰ ਦੇਣੀ ਹੈ? ਪਰਮੇਸ਼ਰ ਨੂੰ ਦੇਣੀ ਹੈ। ਕੋਈ ਆਪਣੀ ਜ਼ਿੰਦਗੀ 'ਚ ਘਾਟਾ ਹੋਵੇ, ਕੁਛ ਵੀ ਹੋਵੇ, ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਤੂੰ ਜਾਣਦਾ, ਪਰਮੇਸ਼ਰ ਬਾਈਬਲ 'ਚ ਲਿਖਿਆ ਹੋਇਆ ਤੂੰ ਘਾਟੇ ਵਾਧੇ ਤੂੰ ਹੀ ਪੂਰੇ ਕਰਨੇ, ਕਿਸੇ ਇਨਸਾਨ ਨੇ ਨਹੀਂ ਕਰਨੇਗੇ। ਹਾਲੇਲੂਇਆ। ਸੱਚਮੁੱਚ ਉਹ ਕਰਨ ਦੀ ਤਾਕਤ ਰੱਖਦਾ ਵੈ। ਜਦੋਂ ਆਪਣੀਆਂ ਅੱਖਾਂ ਲੱਗ ਗਈਆਂ ਪਰਮੇਸ਼ਰ ਤੇ, ਉਹ ਕਿਤੇ ਆਪਾਂ ਨੂੰ ਐਵੇਂ ਥੋੜ੍ਹੀ ਰਹਿਣ ਦੇਊਗਾ। ਉਹ ਆਪਾਂ ਨੂੰ ਸੱਚਮੁੱਚ ਉੱਚਿਆਂ ਵੀ ਕਰੂ, ਹਰ ਇੱਕ ਆਪਣਾ ਬੰਦੋਬਸਤ ਵੀ ਕਰੂਗਾ, ਜਿਹੜੇ ਕੰਮ ਅਧੂਰੇ ਪਏ ਉਹਨੇ ਪੂਰੇ ਵੀ ਕਰਨੇ ਆ। ਹਾਲੇਲੂਇਆ। ਕਰੂਗਾ ਕਦੋਂ? ਜਦੋਂ ਆਪਾਂ ਭਰੋਸਾ ਉਹਦੇ ਰੱਖੀਏ। ਆਪਣੀ ਅੱਖਾਂ ਇਨਸਾਨਾਂ ਵੱਲ ਹੀ ਲੱਗੀਆਂ ਰਹੀਆਂ, ਖਣੀ ਮੇਰਾ ਕੋਈ ਰਿਸ਼ਤੇਦਾਰੀ ਆ ਕੇ ਕਰ ਜੂ, ਖਣੀ ਮੇਰਾ ਕੋਈ ਧੀ ਕਰ ਦੂ, ਕੋਈ ਪੁੱਤ ਕਰ ਦੂ, ਕਿਸੇ ਨੇ ਨਹੀਂ ਕਰਨਾ ਗਾ। ਹਾਲੇਲੂਇਆ। ਜਦੋਂ ਆਪਣੀਆਂ ਅੱਖਾਂ ਇਨਸਾਨ ਪਰਮੇਸ਼ਰ ਵੱਲ ਹੀ ਲਾਈਆਂ, ਪਰਮੇਸ਼ਰ ਮੈਨੂੰ ਪਤਾ ਵੈ ਤੂੰ ਹਰ ਇੱਕ ਦਾ ਇੰਤਜ਼ਾਮ ਤੂੰ ਹੀ ਕਰਨਾ, ਤੂੰ ਮੇਰਾ ਵੀ ਕਰੇਗਾ, ਉਹ ਸੱਚਮੁੱਚ ਹੀ ਕਰੂਗਾ। Hallelujah, hallelujah. ਇਸ ਤਰ੍ਹਾਂ ਕਰਕੇ ਪਹਿਲ ਕਿਹਨੂੰ ਦੇਣੀ ਆ ਆਪਾਂ? ਪਰਮੇਸ਼ਰ ਨੂੰ ਦੇਣੀ ਹੈ। ਕਹਿੰਦੇ ਜਿੰਨਾ ਆਪਾਂ ਮਰਜ਼ੀ ਕਹਿ ਲਈਏ, ਆਪਾਂ ਨੂੰ ਪਤਾ ਹੁੰਦਾ ਪਰਮੇਸ਼ਰ ਨੇ ਕੰਮ ਕਰਨਾ ਹੀ ਕਰਨਾ ਵੈ। ਹਾਲੇਲੂਇਆ। ਅਸੀਂ ਜਦੋਂ ਮਸੀਹ 'ਚ ਆਏ ਹਾਂ, ਮੈਂ ਜਦੋਂ ਪ੍ਰਭੂ ਦੇ ਜਾਣ ਲੱਗੀ, ਮੈਂ ਕਿਹਾ ਪ੍ਰਭੂ ਮੈਂ ਮੇਰੇ ਘਰੇ ਚਾਹੇ ਕੰਮ ਹੋਣ ਚਾਹੇ ਨਾ, ਮੈਂ ਤੇਰੀ ਸੇਵਾ ਕਰਨੀ ਹੈ, ਮੈਂ ਹੋਰ ਰੂਹਾਂ ਬਚਾਉਣੀਆਂ, ਤੂੰ ਮੈਨੂੰ ਇਹੋ ਜਿਹਾ ਇਸਤੇਮਾਲ ਕਰ। ਹਾਲੇਲੂਇਆ। ਪਰਮੇਸ਼ਰ ਕਹੇ ਮੈਂ ਪਰਮੇਸ਼ਰ ਸੱਚਮੁੱਚ ਮੈਂ ਤਾਂ ਲੋਕਾਂ ਲਈ ਦੁਆਵਾਂ ਪ੍ਰਾਰਥਨਾ ਕਰਨ ਵਾਲੀ ਮੈਨੂੰ ਬਣਾ। ਉੱਥੇ ਤਾਂ ਗੇੜੇ ਮੈਂ ਮਾਰ ਲਏ ਜਿਹੜੇ ਸਾਲ 2 ਸਾਲ ਮਾਰ ਲਏ। ਹਾਲੇਲੂਇਆ। ਪਰ ਸੱਚਮੁੱਚ ਪਰਮੇਸ਼ਰ ਨੇ ਉਹ ਮੇਰੀ ਕਦੋਂ ਦੀ ਲਿਖੀ ਵੀ ਸੀ, ਮੇਰੀ ਕਾਪੀ 'ਤੇ ਹਜੇ ਵੀ ਜਦੋਂ ਮੈਂ ਜਾਣ ਲੱਗੇ ਲਿਖੀ ਵੀ ਹੈ, ਤਾਂ ਪਰਮੇਸ਼ਰ ਨੇ ਮੇਰੀ 2 ਸਾਲਾਂ 'ਚ ਹੀ ਪੂਰੀ ਕਰਤੀ ਸੀ। ਹਾਲੇਲੂਇਆ। ਮੈਨੂੰ ਇਸ ਯੋਗ ਬਣਾਇਆ, ਮੈਨੂੰ ਖੜ੍ਹਨ ਦਾ ਮੌਕਾ ਦਿੱਤਾ, ਮੈਨੂੰ ਬੋਲਣ ਦਾ ਮੌਕਾ ਦਿੱਤਾ। ਹਾਲੇਲੂਇਆ। ਆਪਾਂ ਕੋਈ ਵੀ ਕੰਮ ਜਦੋਂ ਪਰਮੇਸ਼ਰ ਦੇ ਅੱਗੇ ਕਹਿੰਦੇ ਹਾਂ, ਪਰਮੇਸ਼ਰ ਸੱਚਮੁੱਚ ਕਰਦਾ ਵੈ, ਪਰ ਕਰਨਾ ਕਦੋਂ ਆ, ਇਹ ਪਰਮੇਸ਼ਰ ਹੀ ਜਾਣਦਾ ਵੈ। ਹਾਲੇਲੂਇਆ। ਕਈ ਵਾਰੀ ਆਪਾਂ ਭੁੱਲ ਜਾਂਦੇ ਹਾਂ ਵੀ ਮੈਂ ਫਲਾਨੇ ਨੇ ਮੈਨੂੰ ਆਹ ਮੈਂ ਕੰਮ ਕਿਹਾ ਸੀ, ਖਣੀ ਮੇਰਾ ਹੋਇਆ ਕਿ ਨਹੀਂ। ਆਪਾਂ ਕਿਸੇ 'ਤੇ ਨਹੀਂ ਆਸਰਾ, ਪਰਮੇਸ਼ਰ ਦੇ ਅੱਗੇ ਰੱਖਿਆ ਕਰੋ, ਉਹ ਸੱਚਮੁੱਚ ਸੁਣਦਾ ਵੈ, ਉਹਨੇ ਆਪਣੇ ਸਾਰੇ ਕੰਮ ਪੂਰੇ ਕਰਨੇ ਆ। ਹਾਲੇਲੂਇਆ। ਉਹ ਕਹਿੰਦਾ ਜੇ ਤੂੰ ਸੱਚੇ ਦਿਲ ਨਾਲ ਦੁਆ ਕੀਤੀ ਹੈ, ਭਲਾ ਕਿੰਨੇ ਵੀ ਟਾਈਮ ਤੈਨੂੰ ਸਾਲ ਲੱਗ ਜਾਣ, ਪਰ ਮੈਂ ਇੱਕ ਦਿਨ ਤੇਰੀ ਜ਼ਰੂਰ ਸੁਣੂਗਾ। ਹਾਲੇਲੂਇਆ। ਉਹ ਸੁਣਦਾ ਵੈ। ਕਦੋਂ ਸੁਣੂਗਾ? ਜਦੋਂ ਆਪਾਂ ਸੱਚਮੁੱਚ Parmeshar te bharosa ਰੱਖਿਆ। ਹਾਲੇਲੂਇਆ। ਕਹਿੰਦਾ ਤਾਂ ਪਰ ਕਹਿੰਦਾ, ਅੱਛਾ ਕਿੱਧਰ ਗਿਆ, ਅੱਛਾ ਸੀਗਾ। ਕਹਿੰਦਾ ਜਦ ਮੈਂ ਨਿਆਣਾ ਸਾਂ ਤਦ ਨਿਆਣੇ ਵਾਂਗੂ ਬੋਲਦਾ, ਨਿਆਣੇ ਵਾਂਗੂ ਸਮਝਦਾ ਅਤੇ ਨਿਆਣੇ ਵਾਂਗੂ ਜਾਚਦਾ ਸਾਂ। ਹੁਣ ਮੈਂ ਸਿਆਣਾ ਜੋ ਹੋਇਆ ਤਾਂ ਮੈਂ ਨਿਆਣਪੁਣੇ ਦੀਆਂ ਗੱਲਾਂ ਛੱਡ ਦਿੱਤੀਆਂ ਹਨ। ਹਾਲੇਲੂਇਆ। ਆਪਾਂ ਵੀ ਪਹਿਲਾਂ ਜਦੋਂ ਪ੍ਰਭੂ 'ਚ ਨਹੀਂ ਸੀ, ਜਿੱਧਰ ਕਿਸੇ ਨੇ ਲਾ ਲੈਣਾ ਉੱਧਰ ਹੀ ਤੁਰ ਪੈਂਦੇ ਸੀ। ਹਾਲੇਲੂਇਆ। ਜਿੱਥੇ ਵੀ ਕਿਸੇ ਨੇ ਕਹਿਣਾ ਜਾਂ ਫਲਾਨੇ ਕੋਲ ਜਾਇਆ ਕਿ ਸਿਆਣੇ ਕੋਲ ਬਹੁਤ ਕੁਛ ਹੈਗਾ ਵਾ, ਉੱਧਰ ਹੀ ਤੁਰ ਪੈਂਦੇ ਸੀ। ਹਾਲੇਲੂਇਆ। ਹੁਣ ਆਪਾਂ ਨੂੰ ਪਰਮੇਸ਼ਰ ਨੇ ਸਮਝ ਦਿੱਤੀ ਹੈ। ਪਰਮੇਸ਼ਰ ਕਹਿੰਦਾ ਤੂੰ ਮੇਰੇ ਮਗਰ ਤੁਰਿਆ ਰਹਿ, ਨਾ ਤੂੰ ਸੱਜੇ ਵੇਖ ਨਾ ਤੂੰ ਖੱਬੇ ਦੇਖ, ਤਾਂ ਤੈਨੂੰ ਕੀ ਕਰੂੰਗਾ ਮੈਂ, ਕੀ ਕਰੂੰਗਾ? ਉੱਚਿਆਂ ਕਰੂੰਗਾ, ਹਰ ਇੱਕ ਤੈਨੂੰ ਮੈਂ ਰੋਗਾਂ ਤੋਂ ਬਰੀ ਕਰੂੰਗਾ। ਹਾਲੇਲੂਇਆ। ਹਰ ਇੱਕ ਤੇਰੇ ਮੈਂ ਕੰਮ ਕਰੂੰਗਾ। ਤੇ ਹੁਣ ਆਪਾਂ ਸੱਚਮੁੱਚ ਸਿਆਣਿਆਂ ਵਾਲੀਆਂ ਗੱਲਾਂ ਕਰਦੇ ਹਾਂ, ਆਪਣੇ ਚੋਂ ਨਿਆਣਪੁਣਾ ਚਲਿਆ ਗਿਆ ਵੈ। ਹਾਲੇਲੂਇਆ।
ਕਹਿੰਦਾ, ਇਸ ਵੇਲੇ ਤਾਂ ਅਸੀਂ ਸੀਸੇ ਵਿੱਚ ਧੁੰਦਲਾ ਜਿਹਾ ਵੇਖਦੇ ਹਾਂ, ਪਰ ਉਸ ਵੇਲੇ ਰੂਬਰੂ ਵੇਖਾਂਗੇ। ਇਸ ਵੇਲੇ ਮੈਂ ਕੁਝ ਕੁਝ ਜਾਣਦਾ ਹਾਂ, ਪਰ ਉਸ ਵੇਲੇ ਉਹੋ ਜਿਹਾ ਜਾਣਾਂਗਾ ਜਿਹੋ ਜਿਹਾ ਮੈਂ ਵੀ ਜਾਣਿਆ ਗਿਆ ਹਾਂ। ਹਾਲੇਲੂਇਆ। ਕਦੋਂ ਜਾਣਾਂਗੇ? ਜਦੋਂ ਸੱਚਮੁੱਚ ਆਪਣੇ ਅੰਦਰ ਪਵਿੱਤਰ ਆਤਮਾ ਆ ਗਿਆ। ਹਾਲੇਲੂਇਆ। ਤੇ ਉਹ ਦੂਰ ਕਰ ਦਿਆ ਕਰੋ ਜਿਹੜੀ ਆਪਾਂ ਨੂੰ ਤੰਗ ਚੀਜ਼ਾਂ ਕਰਦੀ। ਰਿਸ਼ਤੇਦਾਰ ਆਪਾਂ ਨੂੰ ਫੋਨ ਇਹੋ ਜਿਹਾ ਕੋਈ ਆਉਂਦਾ, ਆਪਾਂ ਨੂੰ ਸੱਚਮੁੱਚ ਆਪਾਂ ਕੀ ਕਰਦੇ ਹਾਂ? ਫੋਨ ਨੂੰ ਲੈ ਕੇ ਬਹਿ ਜਾਂਦੇ ਹਾਂ। ਫੋਨ ਦੇ ਵਿੱਚ ਕਿਸੇ ਨੇ ਆਪਾਂ ਨੂੰ ਕੁਛ ਕਹਿ ਤਾ, ਆਪਾਂ ਦਿਲ 'ਤੇ ਲਾ ਲੈਂਦੇ ਹਾਂ। ਹਾਲੇਲੂਇਆ। ਉਹਨੂੰ ਦੂਰ ਕਰ ਦਿਆ ਕਰੋ ਜ਼ਿੰਦਗੀ ਦੇ ਵਿੱਚ। ਕੋਈ ਵੀ ਆਪਾਂ ਨੂੰ ਗੱਲ ਕਹਿੰਦਾ, ਉਹਨੂੰ ਕੱਢ ਦਿਆ ਕਰੋ। ਕਿਹਾ ਕਰੋ, ਮੇਰਾ ਪਰਮੇਸ਼ਰ ਅੰਦਰ ਬੈਠਾ, ਮੈਂ ਇਹੋ ਜਿਹੀਆਂ ਗੱਲਾਂ ਨਹੀਂ ਸੁਣਨੀਆਂ ਗੀਆਂ। ਹਾਲੇਲੂਇਆ। ਜੇ ਆਪਾਂ ਸੱਚਮੁੱਚ ਅੱਗੇ ਵਧਣਾ ਤੇ ਜੇ ਆਪਾਂ ਥੋਮਾਂ ਵਾਂਗੂ ਪਿੱਛੇ ਨੂੰ ਜਾਣਾ, ਫਿਰ ਭਰ ਲਿਆ ਕਰੋ ਆਪਦੇ ਆਪ ਨੂੰ। ਜੇ ਆਪਾਂ ਸੱਚਮੁੱਚ ਅੱਗੇ ਨੂੰ ਵਧਣਾ ਵੈ ਤੇ ਉਸ ਚੀਜ਼ਾਂ ਨੂੰ ਦੂਰ ਕਰ ਦਿਆ ਕਰੋ, ਇੱਕ ਇੱਕ ਕਰਕੇ ਅੰਦਰੋਂ ਕੱਢਿਆ ਕਰੋ ਆਪਦੇ। ਜੋ ਆਪਾਂ ਨੂੰ ਨੌ ਵਰਦਾਨ ਦਿੱਤੇ ਆ ਪਰਮੇਸ਼ਰ ਨੇ, ਆਪਾਂ ਇੱਕ ਇੱਕ ਅੰਦਰ ਧਾਰਨ ਕਰਨਾ। ਹਾਲੇਲੂਇਆ। ਇੱਥੋਂ ਪਤਾ ਲੱਗਣਾ ਆਪਣੇ 'ਚ ਪਰਮੇਸ਼ਰ ਦੇ ਨੌ ਫਲਾਂ 'ਚ ਕੋਈ ਫਲ ਅੰਦਰ ਆਇਆ ਵੇ ਕਿ ਨਹੀਂ ਆਇਆ ਗਾ। ਆਨੰਦ ਕੀ ਕਹਿੰਦਾ? ਆਨੰਦ ਕਹਿੰਦਾ ਖੁਸ਼ੀ ਮਨਾਈ ਚੱਲੋ, ਕੁਛ ਹੋਈ ਚੱਲਿਆ, ਇਹ ਨਹੀਂ ਵੀ ਮਾੜਾ ਜਿਹਾ ਕਿਸੇ ਨੇ ਕੁਛ ਕਹਿ ਤਾ, ਅੱਜ ਮੈਨੂੰ ਕੋਈ ਚੀਜ਼ ਨਹੀਂ ਮਿਲੀ, ਮੈਂ ਮੂੰਹ ਫੁਲਾ ਕੇ ਬਹਿ ਗਈ ਜਾਂ ਬਹਿ ਗਿਆ। ਹਾਲੇਲੂਇਆ। ਇੱਥੇ ਹੀ ਕਰਨਾ, ਖੁਸ਼ ਰਹੋ, ਸਦਾ ਖੁਸ਼ ਰਿਹਾ ਕਰੋ। ਪਰਮੇਸ਼ਰ ਦੇ ਵਿੱਚ ਆ ਕੇ ਆਪਾਂ ਆਪਣੇ ਮੂੰਹ 'ਤੇ 12 ਨਹੀਂ ਵੱਜਣੇ ਚਾਹੀਦੇ। ਹਾਲੇਲੂਇਆ। ਕਿਹਾ ਕਰੋ, ਮੈਂ ਬਹੁਤ ਸੌਖਾ ਹੋ ਗਿਆ, ਜਦੋਂ ਦਾ ਪ੍ਰਭੂ ਚਾਹੇ ਮੈਂ ਤਾਂ ਬਾਹਲਾ ਹੀ ਸੌਖਾ ਹੋ ਗਿਆ, ਮੇਰੀਆਂ ਬਿਮਾਰੀਆਂ ਚਲੀਆਂ ਗਈਆਂ, ਭਲਾ ਨਹੀਂ ਵੀ ਗਈਆਂ, ਕਿਹਾ ਕਰੋ ਮੇਰੀਆਂ ਚਲੀਆਂ ਗਈਆਂ। ਹਾਲੇਲੂਇਆ। ਮੈਂ ਚੰਗਾ ਹੋ ਗਿਆ, ਪਰਮੇਸ਼ਰ ਮੈਨੂੰ ਬਹੁਤ ਉੱਚਿਆਂ ਚੱਕਤਾ ਵੈ। ਹਾਲੇਲੂਇਆ। ਇੱਥੇ ਆਪਣੇ ਮੂੰਹ 'ਤੇ ਸਦਾ ਹੀ ਆਨੰਦ ਹੋਣਾ ਚਾਹੀਦਾ, ਇੱਕ ਸਮਾਨ ਹੀ ਹੋਣਾ ਚਾਹੀਦਾ ਵੈ। ਇਹ ਨਹੀਂ ਦੁੱਖ ਹੋ ਗਿਆ ਤਾਂ ਆਪਾਂ ਮੂੰਹ ਲਮਕਾ ਕੇ ਬਹਿ ਗਏ, ਮਾੜੀ ਜਿਹੀ ਖੁਸ਼ੀ ਆ ਗਈ ਤਾਂ ਆਪਾਂ ਹੱਸ ਪਏ। ਨਹੀਂ, ਸਦਾ ਆਨੰਦ 'ਚ ਰਹਿਣਾ। ਹਾਲੇਲੂਇਆ।